ਅਸੀਂ ਪਹਿਲੀ ਵਾਰੀ ਅ, ਮੈਨੂੰ ਤੁਸੀਂ ਰੋਮਾਂਸ ਕਰਦੇ ਇਸ ਫਿਲਮ ਦੇ ਵਿੱਚ ਦੇਖੋਗੇ ਤੁਸੀਂ। ਐਂਡ ਮੈਂ ਪਿਛ ਇਹ ਨਹੀਂ ਮੈਂ ਕਹਿੰਦਾ ਮੈਂ ਪਿਛਲੀਆਂ ਫਿਲਮ ਤੋਂ ਬੈਟਰ ਕਰਦਾ, ਮੈਂ ਇਹ ਇਹ ਜ਼ਰੂਰ ਕਹਿੰਦਾ ਕਿ ਮੈਂ ਹਰ ਫਿਲਮ 'ਚ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਦੋਂ ਮੈਂ ਪਿਛਲੀ ਫਿਲਮ ਕਰਦਾ ਸੀ, ਮੈਂ ਉਹਦੇ 'ਚ ਵੀ ਇਹੀ ਕੋਸ਼ਿਸ਼ ਕਰਦਾ ਸੀ ਕਿ ਇਹ ਡਿਫਰੈਂਟ ਹੋਣੀ ਚਾਹੀਦੀ ਆ।
ਜਦੋਂ ਤੁਹਾਡੀ ਫਿਲਮ ਆਉਂਦੀ ਹੈ ਤਾਂ ਇਹ ਤਾਂ ਗੱਲ ਵੱਖਰੀ ਹੈ ਕਿ ਐਕਸ਼ਨ ਦੀ ਤਾਂ ਕੋਈ ਘਾਟ ਹੋਣੀ ਚਾਹੀਦੀ ਨਹੀਂ।
ਹਾਂਜੀ।
ਜੇ ਜੱਟ ਵਿਗੜੇ ਵੇਲੇ ਆਪਣਾ ਪ੍ਰੋਮਿਸ ਹੋਇਆ ਸੀ ਕਿ ਵੀ ਜਿਹੜੀ ਅਗਲੀ ਫਿਲਮ ਆਊਗੀ ਉਹ ਇਸ ਤੋਂ ਅੱਗੇ ਦੀ ਹੋਏਗੀ, ਨੈਕਸਟ ਲੈਵਲ ਹੋਊਗੀ ਐਕਸ਼ਨ।
ਜੀ ਜੀ ਜੀ।
ਪਿਛਲੀਆਂ ਫਿਲਮਾਂ ਦੇ ਨਾਲੋਂ ਇਸ ਫਿਲਮ ਦੇ ਵਿੱਚ ਕਿੰਨੀ ਕੁ ਇੰਪਰੂਵਮੈਂਟ ਕੀਤੀ ਐਕਸ਼ਨ ਵਾਈਜ਼?
ਤੁਸੀਂ ਮੈਨੂੰ ਦੱਸੋ, ਮੇਰੀ ਕਿਸੇ ਫਿਲਮ ਦਾ ਪਹਿਲਾ ਗਾਣਾ ਇਦਾਂ ਦਾ ਰਿਲੀਜ਼ ਹੋਇਆ?
ਨਹੀਂ।
ਸੋ ਮੈਨੂੰ ਲੱਗਦਾ ਕਿ ਮੈਂ ਕੋਸ਼ਿਸ਼ ਹੀ ਇਹ ਕਰਦਾ ਕਿ ਹਰ ਵਾਰੀ ਕੁਝ ਫਰੈਸ਼ ਕੀਤਾ ਜਾਵੇ ਜਿਹੜਾ ਮੈਂ ਪਿਛਲੀਆਂ ਫਿਲਮਾਂ 'ਚ ਅਟੈਂਪਟ ਨਹੀਂ ਕੀਤਾ। ਸੋ ਅਸੀਂ ਪਹਿਲੀ ਵਾਰੀ ਅ, ਮੈਨੂੰ ਤੁਸੀਂ ਰੋਮਾਂਸ ਕਰਦੇ ਇਸ ਫਿਲਮ ਦੇ ਵਿੱਚ ਦੇਖੋਗੇ ਤੁਸੀਂ। ਐਂਡ ਜਿਹੜਾ ਇਸ ਫਿਲਮ ਦੇ ਵਿੱਚ ਕਰੈਕਟਰ ਅਸੀਂ ਪਲੇ ਕੀਤਾ ਆ, ਅ, ਬਾਦਸ਼ਾਹ ਹੈ ਉਹਦਾ ਨਾਮ, ਘਰ ਦਾ ਨਾਮ ਸ਼ੇਰਾ, ਤੇ ਫਿਲਮ ਦੇ ਵਿੱਚ ਉਹਨੂੰ ਬਾਹਰਲੇ ਲੋਕ ਬਾਦਸ਼ਾਹ ਕਹਿੰਦੇ ਨੇ। ਉਹ ਬਹੁਤ ਹੀ ਅ, ਬਹੁਤ ਹੀ ਐਂਟਰਟੇਨਿੰਗ ਕਰੈਕਟਰ ਆ, ਤੁਸੀਂ ਬਹੁਤ ਖੁਸ਼ ਹੋਵੋਗੇ ਉਹਨੂੰ ਦੇਖ ਕੇ। ਐਂਡ ਮੈਂ ਪਿਛ ਇਹ ਨਹੀਂ ਮੈਂ ਕਹਿੰਦਾ ਮੈਂ ਪਿਛਲੀਆਂ ਫਿਲਮ ਤੋਂ ਬੈਟਰ ਕਰਦਾ, ਮੈਂ ਇਹ ਇਹ ਜ਼ਰੂਰ ਕਹਿੰਦਾ ਕਿ ਮੈਂ ਹਰ ਫਿਲਮ 'ਚ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਦੋਂ ਮੈਂ ਪਿਛਲੀ ਫਿਲਮ ਕਰਦਾ ਸੀ, ਮੈਂ ਉਹਦੇ 'ਚ ਵੀ ਇਹੀ ਕੋਸ਼ਿਸ਼ ਕਰਦਾ ਸੀ ਕਿ ਇਹ ਡਿਫਰੈਂਟ ਹੋਣੀ ਚਾਹੀਦੀ ਆ। ਅਸੀਂ ਪਹਿਲੀ ਵਾਰੀ ਅ, ਮੈਨੂੰ ਤੁਸੀਂ ਰੋਮਾਂਸ ਕਰਦੇ ਇਸ ਫਿਲਮ ਦੇ ਵਿੱਚ ਦੇਖੋਗੇ ਤੁਸੀਂ। ਐਂਡ ਮੈਂ ਪਿਛ ਇਹ ਨਹੀਂ ਮੈਂ ਕਹਿੰਦਾ ਮੈਂ ਪਿਛਲੀਆਂ ਫਿਲਮ ਤੋਂ ਬੈਟਰ ਕਰਦਾ, ਮੈਂ ਇਹ ਇਹ ਜ਼ਰੂਰ ਕਹਿੰਦਾ ਕਿ ਮੈਂ ਹਰ ਫਿਲਮ 'ਚ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਦੋਂ ਮੈਂ ਪਿਛਲੀ ਫਿਲਮ ਕਰਦਾ ਸੀ, ਮੈਂ ਉਹਦੇ 'ਚ ਵੀ ਇਹੀ ਕੋਸ਼ਿਸ਼ ਕਰਦਾ ਸੀ ਕਿ ਇਹ ਡਿਫਰੈਂਟ ਹੋਣੀ ਚਾਹੀਦੀ ਆ।
ਜਦੋਂ ਤੁਹਾਡੀ ਫਿਲਮ ਆਉਂਦੀ ਹੈ ਤਾਂ ਇਹ ਤਾਂ ਗੱਲ ਵੱਖਰੀ ਹੈ ਕਿ ਐਕਸ਼ਨ ਦੀ ਤਾਂ ਕੋਈ ਘਾਟ ਹੋਣੀ ਚਾਹੀਦੀ ਨਹੀਂ।
ਹਾਂਜੀ।
ਜੇ ਜੱਟ ਵਿਗੜੇ ਵੇਲੇ ਆਪਣਾ ਪ੍ਰੋਮਿਸ ਹੋਇਆ ਸੀ ਕਿ ਵੀ ਜਿਹੜੀ ਅਗਲੀ ਫਿਲਮ ਆਊਗੀ ਉਹ ਇਸ ਤੋਂ ਅੱਗੇ ਦੀ ਹੋਏਗੀ, ਨੈਕਸਟ ਲੈਵਲ ਹੋਊਗੀ ਐਕਸ਼ਨ।
ਜੀ ਜੀ ਜੀ।
ਪਿਛਲੀਆਂ ਫਿਲਮਾਂ ਦੇ ਨਾਲੋਂ ਇਸ ਫਿਲਮ ਦੇ ਵਿੱਚ ਕਿੰਨੀ ਕੁ ਇੰਪਰੂਵਮੈਂਟ ਕੀਤੀ ਐਕਸ਼ਨ ਵਾਈਜ਼?
ਤੁਸੀਂ ਮੈਨੂੰ ਦੱਸੋ, ਮੇਰੀ ਕਿਸੇ ਫਿਲਮ ਦਾ ਪਹਿਲਾ ਗਾਣਾ ਇਦਾਂ ਦਾ ਰਿਲੀਜ਼ ਹੋਇਆ?
ਨਹੀਂ।
ਸੋ ਮੈਨੂੰ ਲੱਗਦਾ ਕਿ ਮੈਂ ਕੋਸ਼ਿਸ਼ ਹੀ ਇਹ ਕਰਦਾ ਕਿ ਹਰ ਵਾਰੀ ਕੁਝ ਫਰੈਸ਼ ਕੀਤਾ ਜਾਵੇ ਜਿਹੜਾ ਮੈਂ ਪਿਛਲੀਆਂ ਫਿਲਮਾਂ 'ਚ ਅਟੈਂਪਟ ਨਹੀਂ ਕੀਤਾ। ਸੋ ਅਸੀਂ ਪਹਿਲੀ ਵਾਰੀ ਅ, ਮੈਨੂੰ ਤੁਸੀਂ ਰੋਮਾਂਸ ਕਰਦੇ ਇਸ ਫਿਲਮ ਦੇ ਵਿੱਚ ਦੇਖੋਗੇ ਤੁਸੀਂ। ਐਂਡ ਜਿਹੜਾ ਇਸ ਫਿਲਮ ਦੇ ਵਿੱਚ ਕਰੈਕਟਰ ਅਸੀਂ ਪਲੇ ਕੀਤਾ ਆ, ਅ, ਬਾਦਸ਼ਾਹ ਹੈ ਉਹਦਾ ਨਾਮ, ਘਰ ਦਾ ਨਾਮ ਸ਼ੇਰਾ, ਤੇ ਫਿਲਮ ਦੇ ਵਿੱਚ ਉਹਨੂੰ ਬਾਹਰਲੇ ਲੋਕ ਬਾਦਸ਼ਾਹ ਕਹਿੰਦੇ ਨੇ। ਉਹ ਬਹੁਤ ਹੀ ਅ, ਬਹੁਤ ਹੀ ਐਂਟਰਟੇਨਿੰਗ ਕਰੈਕਟਰ ਆ, ਤੁਸੀਂ ਬਹੁਤ ਖੁਸ਼ ਹੋਵੋਗੇ ਉਹਨੂੰ ਦੇਖ ਕੇ। ਐਂਡ ਮੈਂ ਪਿਛ ਇਹ ਨਹੀਂ ਮੈਂ ਕਹਿੰਦਾ ਮੈਂ ਪਿਛਲੀਆਂ ਫਿਲਮ ਤੋਂ ਬੈਟਰ ਕਰਦਾ, ਮੈਂ ਇਹ ਇਹ ਜ਼ਰੂਰ ਕਹਿੰਦਾ ਕਿ ਮੈਂ ਹਰ ਫਿਲਮ 'ਚ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਦੋਂ ਮੈਂ ਪਿਛਲੀ ਫਿਲਮ ਕਰਦਾ ਸੀ, ਮੈਂ ਉਹਦੇ 'ਚ ਵੀ ਇਹੀ ਕੋਸ਼ਿਸ਼ ਕਰਦਾ ਸੀ ਕਿ ਇਹ ਡਿਫਰੈਂਟ ਹੋਣੀ ਚਾਹੀਦੀ ਆ। ਅਸੀਂ ਪਹਿਲੀ ਵਾਰੀ ਅ, ਮੈਨੂੰ ਤੁਸੀਂ ਰੋਮਾਂਸ ਕਰਦੇ ਇਸ ਫਿਲਮ ਦੇ ਵਿੱਚ ਦੇਖੋਗੇ ਤੁਸੀਂ। ਐਂਡ ਮੈਂ ਪਿਛ ਇਹ ਨਹੀਂ ਮੈਂ ਕਹਿੰਦਾ ਮੈਂ ਪਿਛਲੀਆਂ ਫਿਲਮ ਤੋਂ ਬੈਟਰ ਕਰਦਾ, ਮੈਂ ਇਹ ਇਹ ਜ਼ਰੂਰ ਕਹਿੰਦਾ ਕਿ ਮੈਂ ਹਰ ਫਿਲਮ 'ਚ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਦੋਂ ਮੈਂ ਪਿਛਲੀ ਫਿਲਮ ਕਰਦਾ ਸੀ, ਮੈਂ ਉਹਦੇ 'ਚ ਵੀ ਇਹੀ ਕੋਸ਼ਿਸ਼ ਕਰਦਾ ਸੀ ਕਿ ਇਹ ਡਿਫਰੈਂਟ ਹੋਣੀ ਚਾਹੀਦੀ ਆ।
ਜਦੋਂ ਤੁਹਾਡੀ ਫਿਲਮ ਆਉਂਦੀ ਹੈ ਤਾਂ ਇਹ ਤਾਂ ਗੱਲ ਵੱਖਰੀ ਹੈ ਕਿ ਐਕਸ਼ਨ ਦੀ ਤਾਂ ਕੋਈ ਘਾਟ ਹੋਣੀ ਚਾਹੀਦੀ ਨਹੀਂ।
ਹਾਂਜੀ।
ਜੇ ਜੱਟ ਵਿਗੜੇ ਵੇਲੇ ਆਪਣਾ ਪ੍ਰੋਮਿਸ ਹੋਇਆ ਸੀ ਕਿ ਵੀ ਜਿਹੜੀ ਅਗਲੀ ਫਿਲਮ ਆਊਗੀ ਉਹ ਇਸ ਤੋਂ ਅੱਗੇ ਦੀ ਹੋਏਗੀ, ਨੈਕਸਟ ਲੈਵਲ ਹੋਊਗੀ ਐਕਸ਼ਨ।
ਜੀ ਜੀ ਜੀ।
ਪਿਛਲੀਆਂ ਫਿਲਮਾਂ ਦੇ ਨਾਲੋਂ ਇਸ ਫਿਲਮ ਦੇ ਵਿੱਚ ਕਿੰਨੀ ਕੁ ਇੰਪਰੂਵਮੈਂਟ ਕੀਤੀ ਐਕਸ਼ਨ ਵਾਈਜ਼?
ਤੁਸੀਂ ਮੈਨੂੰ ਦੱਸੋ, ਮੇਰੀ ਕਿਸੇ ਫਿਲਮ ਦਾ ਪਹਿਲਾ ਗਾਣਾ ਇਦਾਂ ਦਾ ਰਿਲੀਜ਼ ਹੋਇਆ?
ਨਹੀਂ।
ਸੋ ਮੈਨੂੰ ਲੱਗਦਾ ਕਿ ਮੈਂ ਕੋਸ਼ਿਸ਼ ਹੀ ਇਹ ਕਰਦਾ ਕਿ ਹਰ ਵਾਰੀ ਕੁਝ ਫਰੈਸ਼ ਕੀਤਾ ਜਾਵੇ ਜਿਹੜਾ ਮੈਂ ਪਿਛਲੀਆਂ ਫਿਲਮਾਂ 'ਚ ਅਟੈਂਪਟ ਨਹੀਂ ਕੀਤਾ। ਸੋ ਅਸੀਂ ਪਹਿਲੀ ਵਾਰੀ ਅ, ਮੈਨੂੰ ਤੁਸੀਂ ਰੋਮਾਂਸ ਕਰਦੇ ਇਸ ਫਿਲਮ ਦੇ ਵਿੱਚ ਦੇਖੋਗੇ ਤੁਸੀਂ, ਐਂਡ ਜਿਹੜਾ ਇਸ ਫਿਲਮ ਦੇ ਵਿੱਚ ਕਰੈਕਟਰ ਅਸੀਂ ਪਲੇ ਕੀਤਾ ਆ, ਅ, ਬਾਦਸ਼ਾਹ ਹੈ ਉਹਦਾ ਨਾਮ, ਘਰ ਦਾ ਨਾਮ ਸ਼ੇਰਾ, ਤੇ ਫਿਲਮ ਦੇ ਵਿੱਚ ਉਹਨੂੰ ਬਾਹਰਲੇ ਲੋਕ ਬਾਦਸ਼ਾਹ ਕਹਿੰਦੇ ਨੇ। ਉਹ ਬਹੁਤ ਹੀ ਅ, ਬਹੁਤ ਹੀ ਐਂਟਰਟੇਨਿੰਗ ਕਰੈਕਟਰ ਆ, ਤੁਸੀਂ ਬਹੁਤ ਖੁਸ਼ ਹੋਵੋਗੇ ਉਹਨੂੰ ਦੇਖ ਕੇ। ਐਂਡ ਮੈਂ ਪਿਛ ਇਹ ਨਹੀਂ ਮੈਂ ਕਹਿੰਦਾ ਮੈਂ ਪਿਛਲੀਆਂ ਫਿਲਮ ਤੋਂ ਬੈਟਰ ਕਰਦਾ, ਮੈਂ ਇਹ ਇਹ ਜ਼ਰੂਰ ਕਹਿੰਦਾ ਕਿ ਮੈਂ ਹਰ ਫਿਲਮ 'ਚ ਡਿਫਰੈਂਟ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਦੋਂ ਮੈਂ ਪਿਛਲੀ ਫਿਲਮ ਕਰਦਾ ਸੀ, ਮੈਂ ਉਹਦੇ 'ਚ ਵੀ ਇਹੀ ਕੋਸ਼ਿਸ਼ ਕਰਦਾ ਸੀ ਕਿ ਇਹ ਡਿਫਰੈਂਟ ਹੋਣੀ ਚਾਹੀਦੀ ਆ।